ਡਾਕਟਰ ਮਨਜੀਤ ਸਿੰਘ ਨੂੰ ਜਾਣਦੇ ਹੋ ਨਾ ਤੁਸੀਂ? ਸੁਖਜਿੰਦਰ ਰੰਧਾਵੇ ਨੂੰ ਜਾਣਦੇ ਹੋ? ਉਹ ਇਲੈਕਸ਼ਨ ਲੜਦੇ ਆ ਗੁਰਦਾਸਪੁਰ ਤੋਂ ਤੇ ਡਰਦੇ ਮਾਰੇ ਪਠਾਨਕੋਟ ਨਹੀਂ ਜਾਂਦੇ। ਮੈਂ ਕਿਹਾ ਭਾਈ ਕਿਉਂ ਨਹੀਂ ਜਾਂਦੇ? ਕਹਿੰਦੇ ਉੱਥੇ ਕਟਾਰੂ ਚੱਕ ਰਹਿੰਦੇ। ਮਾਨਸੇ ਹਲਕੇ ਦੇ ਮੇਰੀਆਂ ਸਤਿਕਾਰਯੋਗ ਮਾਵਾਂ, ਭੈਣਾਂ, ਨੌਜਵਾਨ ਵੀਰੋ, ਬਜ਼ੁਰਗੋ, ਸਟੇਜ ਤੇ ਵਿਰਾਜਮਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਤਿਕਾਰਯੋਗ ਸਾਡੀ ਪ੍ਰੇਮ ਅਰੋੜਾ ਜੀ, ਸਤਿਕਾਰਯੋਗ ਝਿੰਜਰ ਸਾਹਿਬ, ਔਲਖ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਹੋਰ ਵੀ ਮੌਜੂਦ ਸ਼ਖਸੀਅਤਾਂ, ਮੇਰੀਆਂ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਸਾਚੇ ਦਰਬਾਰ ਕੀ। ਜਿੱਥੇ ਮੈਂ ਸਾਰੀ ਸੰਗਤ ਕੋਲੋਂ ਮਾਫੀ ਮੰਗਦਾ ਕਿ ਕਈਆਂ ਨੂੰ ਇਹ ਸਟੇਜ ਤੇ ਜਗ੍ਹਾ ਨਹੀਂ ਮਿਲੀ ਔਰ ਕਈਆਂ ਨੂੰ ਥੱਲੇ ਬੈਠਣ ਨੂੰ ਕੁਰਸੀ ਨਹੀਂ ਮਿਲਦੀ। ਮੈਂ ਸਾਰੀ ਸੰਗਤ ਤੋਂ ਮਾਫੀ ਵੀ ਮੰਗਦਾ, ਸਾਰਿਆਂ ਨੂੰ ਕਹਿੰਦਾ ਭਾਈ ਅੱਜ ਬੜੇ ਅਹਿਮ ਮੁੱਦੇ ਕਰਕੇ ਇੱਥੇ ਇਕੱਤਰ ਹੋਏ ਆ। ਸਾਧ ਸੰਗਤ ਜੀ, ਦੋ ਵੋਟਾਂ ਜਿਹੜੀਆਂ ਸਭ ਤੋਂ ਕੀਮਤੀ ਮੰਨੀਆਂ ਜਾਂਦੀਆਂ ਨੇ ਲੋਕਤੰਤਰ 'ਚ, ਜਿਹੜੀਆਂ ਦੋ ਸਰਕਾਰਾਂ ਬਣਦੀਆਂ ਨੇ, ਇੱਕ ਵੋਟ ਜਿਹਦੇ ਨਾਲ ਸੂਬੇ ਦੀ ਸਰਕਾਰ ਬਣੇ ਔਰ ਦੂਜੀ ਵੋਟ ਉਹ ਜਿਹਦੇ ਨਾਲ ਦੇਸ਼ ਦੀ ਸਰਕਾਰ ਬਣੇ। ਅੱਜ ਤੋਂ ਸਵਾ ਦੋ ਢਾਈ ਸਾਲ ਪਹਿਲਾਂ ਸੂਬੇ ਦੀ ਸਰਕਾਰ ਆਪਾਂ ਇੱਕ ਕੀਮਤੀ ਵੋਟ ਪਾ ਕੇ ਬਣਾ ਚੁੱਕੇ ਹਾਂ ਔਰ ਅੱਜ ਬਾਦਲ ਸਾਹਿਬ ਪਹਿਲੀ ਵਾਰੀ ਹੋਇਆ ਆਪਾਂ ਜੀ ਜਕਾਰੇ ਦਾ।
ਆਪਣੇ ਬਹੁਤ ਹੀ ਸਤਿਕਾਰਯੋਗ ਬੀਬਾ ਹਰਸਿਮਰਤ ਕੌਰ ਜੀ ਬਾਦਲ ਪਹੁੰਚ ਚੁੱਕੇ ਨੇ, ਸੋ ਜੈਕਾਰਿਆਂ ਦੀ ਗੂੰਜ ਦੇ ਵਿੱਚ ਉਹਨਾਂ ਦਾ ਸਵਾਗਤ। ਸ਼੍ਰੋਮਣੀ ਅਕਾਲੀ ਦਲ, ਬੀਬਾ ਹਰਸਿਮਰਤ ਕੌਰ ਬਾਦਲ, ਸ਼੍ਰੋਮਣੀ ਅਕਾਲੀ ਦਲ, ਬੀਬਾ ਹਰਸਿਮਰਤ ਕੌਰ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਅੱਜ ਤੋਂ ਦੋ ਸਵਾ ਦੋ ਸਾਲ ਪਹਿਲਾਂ ਇੱਕ ਕੀਮਤੀ ਵੋਟ ਦਾ ਯੋਗਦਾਨ ਜਾਂ ਉਹ ਮਤਦਾਨ ਅਸੀਂ ਹੈ।
ਜੇਕਰ ਜੀ ਹੁਣ ਮਾੜਾ ਜਿਹਾ ਨਾ ਜਾਂ ਤਾਂ ਬਹਿ ਜਾਓ, ਫਿਰ ਮੈਂ ਵੀ ਬਹਿ ਜਾਣਾ। ਅੱਗੇ ਮੇਰਾ ਸੰਗ ਬੈਠਿਆ ਤੇ ਇੱਧਰ ਖਲਾਰਾ ਜਿਹਾ ਪਿਆ ਤਾਂ ਮੇਰੀ ਗੱਲ ਬਣਦੀ ਜੀ ਨਹੀਂ। ਅੱਜ ਦੂਜੀ ਵੋਟ ਪਾਉਣ ਵਾਸਤੇ ਇੱਥੇ ਇਕੱਤਰ ਹੋਏ ਆ ਔਰ ਬਾਦਲ ਸਾਹਿਬ ਪਹਿਲੀ ਵਾਰੀ ਹੋਇਆ ਕਿ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ ਨੇ ਔਰ ਬਾਨਵੇਂ ਸੀਟਾਂ ਜਿਨ੍ਹਾਂ ਨੇ ਵੀ ਜਿਤਾਈਆਂ ਨੇ ਲੋਕਾਂ ਨੇ, ਪੰਜਾਬ ਦਿਆਂ ਨੇ, ਇਹਨਾਂ ਨੂੰ ਮਾਣ ਬਖਸ਼ਿਆ। ਮਗਰ ਸ਼ਾਇਦ ਪਹਿਲੀ ਵਾਰੀ ਇਹ ਹੋਇਆ ਕਿ ਅੱਜ ਜੇ ਕਿਤੇ ਸੱਤ ਤੇ ਬਹਿ ਕੇ ਪੁੱਛੋ ਕਿ ਭਾਈ ਤੂੰ ਵੋਟ ਝਾੜੂ ਨੂੰ ਪਾਈ, ਕਹਿੰਦਾ ਨਹੀਂ ਮੈਂ ਨਹੀਂ ਪਾਈ, ਮੇਰੇ ਗੁਆਂਢੀ ਨੇ ਪਾਈ ਹੋਣੀ। ਸ਼ਰਮਸਾਰ ਨੇ ਲੋਕ, ਕਿਉਂਕਿ ਬਦਲਾਵ ਦੇ ਲੋਕ ਤੇ ਭੋਲੇ ਭਾਲੇ ਲੋਕਾਂ ਨਾਲ ਧੋਖਾ ਹੋਇਆ। ਅੱਜ ਮੇਰੇ ਵੀਰੋ, ਔਰ ਜਿਸ ਦਿਨ ਇਹ ਫੈਸਲਾ ਆਇਆ ਕਿ ਬਾਨਵੇਂ ਸੀਟਾਂ ਜਿੱਤ ਗਏ ਆ ਔਰ ਜੁਗਨੂ ਨੇ ਮੁੱਖ ਮੰਤਰੀ ਬਣਨਾ, ਮੈਂ ਉਦੋਂ ਹੀ ਹਿਸਾਬ ਲਾ ਰਿਹਾ ਸੀ ਮੈਂ ਰੱਬ ਰਾਖਾ ਨਾ ਹੁਣ, ਕਿਉਂਕਿ ਖਾਦੀ ਪੀਤੀ ਚ ਪੰਜਾਬ ਨਹੀਂ ਚੱਲਦਾ, ਖਾਦੀ ਪੀਤੀ ਚ ਤਾਂ ਮੋਟਰਸਾਈਕਲ ਨਹੀਂ ਚੱਲਦਾ, ਤੇ ਖਾਦੀ ਪੀਤੀ ਚ ਕੋਈ ਕਿਸੇ ਨੂੰ ਨਿਆਣਾ ਨਹੀਂ ਫੜਾਉਂਦਾ, ਇੱਥੇ ਤਿੰਨ ਕਰੋੜ ਦੇ ਹੱਥ ਉਹਦੇ ਹਵਾਲੇ ਕਰਦੇ। ਮੇਰੇ ਵੀਰੋ, ਆਹ ਧਰਤੀ ਜਿੱਥੇ ਆਪਾਂ ਇਕੱਠੇ ਹੋਏ ਆ, ਇਹ ਉਹ ਧਰਤੀ ਆ ਜਿੱਥੋਂ ਸਿੱਧੂ ਮੂਸੇਵਾਲੇ ਨੇ ਵੀ ਲੜਾਈ ਲੜੀ ਸੀ। ਅੱਜ ਭਾਵੇਂ ਉਹ ਇਸ ਫਾਂਸੀ ਫਾਨੀ ਸੰਸਾਰ 'ਚ ਨਹੀਂ ਹੈ, ਅੱਜ ਭਾਵੇਂ ਸਰਦਾਰ ਬਲਕਾਰ ਸਿੰਘ ਜੀ, ਬਲਕੌਰ ਸਿੰਘ ਜੀ ਸਾਡੀ ਵਿਰੋਧੀ ਪਾਰਟੀ ਲਈ ਪ੍ਰਚਾਰ ਕਰ ਰਹੇ ਆ, ਮਗਰ ਸਰਦਾਰ ਬਲਕੌਰ ਸਿੰਘ ਜੀ ਨੂੰ ਮੈਂ ਦੱਸਣਾ ਚਾਹੁੰਦਾ ਕਿ ਜੋ ਉਹਨਾਂ ਦੇ ਬੱਚੇ ਨਾਲ ਹੋਇਆ, ਦੇਸ਼ ਦੁਨੀਆ ਦੇ ਇੱਕ ਵੱਡੇ ਕਲਾਕਾਰ ਫਨਕਾਰ ਨਾਲ ਹੋਇਆ, ਜਿਹਨੂੰ ਅਰਬਾਂ ਕਰੋੜਾਂ ਲੋਕ ਉਹਦਾ ਪਿਆਰ ਕਰਦੇ ਨੇ। ਸਾਧ ਸੰਗਤ ਜੀ, ਉਸ ਗੱਲ ਦੀ ਮੈਂ ਨਿੰਦਿਆ ਵੀ ਕਰਦਾ ਔਰ ਜਿਸ ਬੇਰਹਿਮੀ ਨਾਲ ਉਹਦਾ ਕਤਲ ਕਰਾਇਆ ਗਿਆ, ਔਰ ਅੱਜ ਮੈਂ ਸਟੇਜ ਤੋਂ ਕਹਿ ਕੇ ਚੱਲਿਆ, ਰੱਬ ਸੁੱਖ ਰੱਖੇ, ਜੇ ਕਦੇ ਮੌਕਾ ਮਿਲਿਆ, ਅੱਜ ਮੈਂ ਮਾਨਸੇ ਦੀ ਇਸ ਭਰੀ ਅਦਾਲਤ 'ਚ ਕਹਿ ਕੇ ਚੱਲਿਆ ਕਿ ਪਹਿਲਾ ਪਰਚਾ ਬਣਦੇ ਸਾਰ ਭਗਵੰਤ ਮਾਨ ਤੇ ਹੋਊਗਾ, ਦੂਜਾ ਪਰਚਾ, ਪਹਿਲਾ ਪਰਚਾ ਸਿਕਿਉਰਿਟੀ ਘਟਾਉਣ ਦਾ ਔਰ ਦੂਜਾ ਪਰਚਾ ਇਹਦੇ ਚਮਚੇ ਬਲਤੇਜ ਪੰਨੂ ਤੇ ਹੋਊਗਾ। ਹਵਾ ਵੇਖ ਲਓ ਤੂੰ ਕਿਵੇਂ ਸੀ, ਜਿਹਦਾ ਇੱਕ ਇੱਕ ਗੀਤ ਦੇ ਕਰੋੜਾਂ ਕਰੋੜਾਂ ਲਾਈਕ ਹੋਣ। ਸਾਧ ਸੰਗਤ ਜੀ, ਝਾੜੂ ਕਿਵੇਂ ਫਿਰਿਆ ਕਿ ਇੱਥੋਂ ਸਾਡੇ ਸਤਿਕਾਰਯੋਗ ਵਿਜੇ ਸਿੰਗਲਾ ਜੀ ਜਿੱਤੇ ਔਰ ਚੌਂਹਠ ਹਜ਼ਾਰ ਨਾਲ ਜਿੱਤੇ। ਅੱਜ ਮੈਂ ਬੜੀ ਵੱਡੀ ਗੱਲ ਕਹਿਣ ਲੱਗਿਆ, ਬਾਦਲ ਸਾਹਿਬ ਪ੍ਰੇਮ ਜੀ ਮੇਰੀ ਗੱਲ ਸੁਣ ਲਿਓ। ਇਹ ਅਰੋੜਾ ਸਾਹਿਬ, ਇਹ ਬਾਬਾ ਜੀ, ਗਰੀਬਾਂ ਦੀ ਸੁਣ ਲਓ, ਮਾਝੀਓਂ ਚੱਲ ਕੇ ਆਇਆ। ਮੈਂ ਬੜੀ ਵੱਡੀ ਗੱਲ ਕਹਿਣ ਲੱਗਿਆ, ਸ਼ਾਇਦ ਵਿਰੋਧੀ ਇੱਕ ਦੂਜੇ ਬਾਰੇ ਨਹੀਂ ਗੱਲ ਕਰਦੇ, ਮਗਰ ਮਜੀਠੀਆ ਸੱਚ ਕਹਿਣ ਤੋਂ ਕਦੇ ਪਿੱਛੇ ਨਹੀਂ ਹਟਿਆ। ਵਿਜੇ ਸਿੰਗਲਾ, ਡਾਕਟਰ ਵਿਜੇ ਸਿੰਗਲਾ ਇਸ ਧਰਤੀ ਦੇ ਲੋਕਾਂ ਨੇ ਐਮਐਲਏ ਬਣਾਇਆ। ਮੈਂ ਘੋਰ ਵਿਰੋਧੀ ਹਾਂ ਉਹਨਾਂ ਦਾ, ਉਹਨਾਂ ਦੀ ਪਾਰਟੀ ਦਾ, ਮਗਰ ਸਾਧ ਸੰਗਤ ਜੀ, ਅੱਜ ਮੈਂ ਅਗਰਵਾਲ ਭਾਈਚਾਰੇ ਨੂੰ ਇਹ ਗੱਲ ਕਹਿ ਕੇ ਚੱਲਿਆ ਔਰ ਮੈਂ ਆਸ ਰੱਖਦਾ ਕਿ ਤੁਹਾਡੇ ਅੰਦਰ ਤੁਹਾਡੀ ਜ਼ਮੀਰ ਜਾਗਦੀ ਹੈ। ਅਗਰਵਾਲ ਭਾਈਚਾਰੇ ਦਾ ਪਹਿਲਾ ਵਜ਼ੀਰ ਬਣਿਆ ਹੋਵੇ, ਸਾਧ ਸੰਗਤ ਜੀ, ਇਸ ਝਾੜੂ ਪਾਰਟੀ ਨੇ ਉਸ ਇਨਸਾਨ ਨੂੰ ਵੀ ਬੇਇੱਜ਼ਤ ਕਰਨ ਦਾ ਕੰਮ ਕੀਤਾ। ਔਰ ਮੈਂ ਦੱਸ ਦਿੰਦਾ ਕਿਵੇਂ, ਜੇ ਪਹਿਲਾਂ ਭਗਵੰਤ ਨੇ ਕਿਹਾ ਕਿ ਮੈਂ ਇਹਦੀ ਆਡੀਓ ਸੁਣੀ ਹੈ, ਇਹ ਪੈਸੇ ਲੈਂਦਾ ਸੀ ਤੇ ਮੈਂ ਇਹਨੂੰ ਸਰਕਾਰ ਤੋਂ ਬਾਹਰ ਕੱਢਤਾ ਔਰ ਇਹ ਤੇ ਪਰਚਾ ਦੇਤਾ ਔਰ ਡਾਕਟਰ ਸਾਹਿਬ ਅੰਦਰ ਹੋ ਗਏ। ਸਾਧ ਸੰਗਤ ਜੀ, ਅੱਜ ਢਾਈ ਸਾਲ ਬੀਤ ਗਏ, ਕਿ ਤੁਹਾਡੇ ਤੋਂ ਕਿਸੇ ਨੇ ਆਡੀਓ ਸੁਣੀ? ਅੱਜ ਉਸ ਕੇਸ ਦਾ ਡਾਕਟਰ ਵਿਜੇ ਸਿੰਗਲੇ ਦਾ ਮੁੱਖ ਗਵਾਹ ਕੌਣ? ਭਗਵੰਤ ਮਾਨ। ਪਿਓ ਦੇ ਪੁੱਤ ਨੇ ਢਾਈ ਸਾਲਾਂ ਚ ਗਵਾਹੀ ਨਹੀਂ ਦੇਣ ਗਿਆ। ਸਾਧ ਸੰਗਤ ਜੀ, ਮੈਂ ਮੰਨਣਾ ਚਾਹੁੰਦਾ ਕਿ ਡਾਕਟਰ ਵਿਜੇ ਸਿੰਗਲਾ ਕਰਪਟ ਨਹੀਂ, ਮਗਰ ਅੱਜ ਮੈਂ ਅਗਰਵਾਲ ਭਾਈਚਾਰੇ ਨੂੰ ਕਹਿਣਾ, ਮਜੀਠੀਆ ਮੰਨਦਾ, ਮਗਰ ਕੀ ਭਗਵੰਤ ਮਾਨ ਮੰਨਦਾ? ਜਿਹਨੇ ਇੱਕ ਧੱਬਾ ਲਾਇਆ ਤੁਹਾਡੇ ਭਾਈਚਾਰੇ 'ਚ ਇਹ ਗੱਲ ਕਹਿ ਕੇ ਕਿ ਜੇ ਇਸ ਭਾਈਚਾਰੇ ਦਾ ਪੰਜਾਬ 'ਚ, ਪੰਜਾਬ ਦੀ ਅਰਥ ਵਿਵਸਥਾ 'ਚ ਸਭ ਤੋਂ ਵੱਡਾ ਯੋਗਦਾਨ ਹੋਵੇ ਇਸ ਇਕਾਨਮੀ ਨੂੰ ਉੱਤੇ ਚੱਕਣ ਦਾ, ਉਹ ਸਾਰੇ ਅਗਰਵਾਲ ਭਾਈਚਾਰੇ ਨੂੰ ਅੱਜ ਚੋਰ ਦੱਸ ਕੇ ਭਗਵੰਤ ਮਾਨ ਨੇ ਅਪਮਾਨਿਤ ਕਰਨ ਦਾ ਕੰਮ ਕੀਤਾ। ਜੇ ਮੈਂ ਗੱਲ ਗਲਤ ਕਹਿੰਦਾ ਹੋਵਾਂ ਤੇ ਸਾਧ ਸੰਗਤ ਜੀ, ਫਿਰ ਭਗਵੰਤ ਮਾਨ ਗਵਾਹੀ ਕਿਉਂ ਨਹੀਂ ਦਿੰਦਾ? ਜੇ ਮੈਂ ਗਲਤ ਕਹਿੰਦਾ ਤੇ ਫਿਰ ਭਗਵੰਤ ਮਾਨ ਤੂੰ ਇਹ ਅਰੋ ਸਿੰਗਲਾ ਜੀ ਨੂੰ ਸਟਾਰ ਪ੍ਰਚਾਰਕ ਕਿਉਂ ਬਣਾਇਆ? ਕਿਸੇ ਨੂੰ ਅਧਿਕਾਰ ਨਹੀਂ ਕਿ ਕਿਸੇ ਨੂੰ ਇਸ ਤਰੀਕੇ ਨਾਲ ਨਿੰਦਣ। ਇਸ ਲਈ ਮੇਰੇ ਵੀਰੋ, ਅੱਜ ਇਹੋ ਜਿਹੇ ਲੋਕਾਂ ਤੋਂ ਬਚਣ ਦੀ ਲੋੜ ਹੈ। ਲੋਕ ਡਰਦੇ ਮਾਰੇ ਪਠਾਨਕੋਟ ਸੁਜਾਨਪੁਰ ਵੋਟ ਨਹੀਂ ਮੰਗਣ ਜਾਂਦੇ। ਪਤਾ ਕਿਉਂ ਨਹੀਂ ਜਾਂਦੇ? ਛੋਟੇ ਤੈਨੂੰ ਨਹੀਂ ਪਤਾ। ਉੱਥੇ ਮੈਂ ਕਿਹਾ ਡਾਕਟਰ ਚੀਮਾ ਲੜਦੇ ਇਲੈਕਸ਼ਨ, ਡਾਕਟਰ ਦਲਜੀਤ ਚੀਮੇ ਨੂੰ ਜਾਣਦੇ ਹੋ ਨਾ ਤੁਸੀਂ, ਸੁਖਜਿੰਦਰ ਰੰਧਾਵੇ ਨੂੰ ਜਾਣਦੇ ਹੋ? ਉਹ ਇਲੈਕਸ਼ਨ ਲੜਦੇ ਆ ਗੁਰਦਾਸਪੁਰ ਤੋਂ ਤੇ ਡਰਦੇ ਮਾਰੇ ਪਠਾਨਕੋਟ ਨਹੀਂ ਜਾਂਦੇ। ਮੈਂ ਕਿਹਾ ਭਾਈ ਕਿਉਂ ਨਹੀਂ ਜਾਂਦੇ? ਕਹਿੰਦੇ ਉੱਥੇ ਕਟਾਰੂ ਚੱਕ ਰਹਿੰਦਾ।
ਜਲੰਧਰ ਨਹੀਂ ਆਉਂਦਾ ਕੋਈ ਕਿ ਉੱਥੇ ਬਲਕਾਰ ਸਿੰਘ ਰਹਿੰਦਾ। ਸਾਧ ਸੰਗਤ ਜੀ, ਚਲੇ ਜਾਓ ਤਰਨ ਤਾਰਨ, ਉੱਥੇ ਲਾਲਜੀਤ ਭੁੱਲਰ ਰਹਿੰਦਾ, ਜਿਹੜਾ ਕਦੇ ਸੁਨਿਆਰੇ ਭਾਈਚਾਰੇ ਨੂੰ ਗਾਲਾਂ ਕੱਢੇ, ਕਦੇ ਰਾਮਗੜੀਏ ਭਾਈਚਾਰੇ ਨੂੰ ਗਾਲਾਂ ਕੱਢੇ, ਔਰ ਅੱਜ ਦੀ ਤਰੀਕ ਤੇ ਉਹਨੇ ਸਾਰੇ ਵਕੀਲਾਂ ਨੂੰ ਗਾਲਾਂ ਕੱਢਦੀਆਂ। ਬਾਰ ਐਸੋਸੀਏਸ਼ਨਾਂ ਇੱਕ ਇੱਕ ਕਰਕੇ ਉਹਦਾ ਬਾਈਕਾਟ ਕਰਦੀ ਜਾਂਦੀ ਆ। ਔਰ ਸਾਧ ਸੰਗਤ ਜੀ, ਇੱਕ ਇਹਨਾਂ ਦਾ ਹੋਰ ਆ ਪਠਾਨ ਮਾਜਰਾ, ਜਿਹੜਾ ਭਗਵੰਤ ਮਾਨ ਦਾ ਫੁੱਫੜ ਲੱਗਦਾ, ਤੇ ਫੁੱਫੜ ਦੀ ਵੀਡੀਓ ਤਾਂ ਵੇਖੀ ਹੋਣੀ ਤੁਸੀਂ। ਮੈਂ ਤਾਂ ਇੱਕ ਗੱਲ ਕਹੂੰਗਾ, ਭਗਵੰਤ, ਜੇ ਤੇਰੇ ਆਲੇ ਦੁਆਲੇ ਆ ਕਟਾਰੂ ਚੱਕ ਵਰਗੇ, ਬਲਕਾਰ ਸਿੰਘ ਵਰਗੇ ਵਜ਼ੀਰ ਬਹਿੰਦੇ ਆ, ਮੈਂ ਤਾਂ ਇੱਕੋ ਗੱਲ ਕਹਿ ਸਕਦਾ, ਭਗਵੰਤ, ਭੈੜੇ ਭੈੜੇ ਯਾਰ ਮੇਰੀ ਫੁੱਦੋ ਦੇ। ਇਹਨਾਂ ਲੋਕਾਂ ਨੇ ਬਦਲਾਵ ਨਹੀਂ ਲਿਆਉਣਾ। ਇਹਨਾਂ ਲੋਕਾਂ ਨੇ ਇਸ ਪਵਿੱਤਰ ਧਰਤੀ ਨੂੰ, ਗੁਰੂਆਂ, ਪੀਰਾਂ, ਪੈਗੰਬਰਾਂ ਦੀ, ਸ਼ਹੀਦਾਂ ਦੀ ਇਸ ਧਰਤੀ ਨੂੰ ਅਪਮਾਨਿਤ ਕਰਦੇ। ਲੋਕਾਂ ਨੇ ਬਣਾਇਆ ਵਜ਼ੀਰ ਹੋਵੇ, ਅੱਜ ਕੋਈ ਉਸ ਦਫ਼ਤਰ 'ਚ ਜਾਵੇ ਤੇ ਸਾਧ ਸੰਗਤ ਜੀ ਉਹਦੇ ਨਾਲ ਸ਼ੋਸ਼ਣ ਹੋਵੇ। ਆਹ ਅਖਬਾਰ ਜਿੱਥੇ ਇਹ ਖਬਰ ਲੱਗੀ ਹੈ ਕਿ ਹੁਣ ਬਲਕਾਰ ਸਿੰਘ ਦੀ ਇਤਰਾਜ਼ਯੋਗ ਵੀਡੀਓ ਵਾਇਰਲ। ਔਰ ਮੈਨੂੰ ਤੁਸੀਂ ਹੈਰਾਨ ਹੋ ਗਿਆ, ਪ੍ਰੈਸ ਵਾਲੇ ਜਿੰਨੇ ਵੀਰ ਬੈਠੇ ਆ, ਇਹ ਮੈਨੂੰ ਫੋਨ ਕਰਕੇ ਵੱਡੇ ਵੱਡੇ ਲੀਡਰ ਕਹਿੰਦੇ ਆ ਕਿ ਭਾਈ ਕੋਈ ਹੋਰ ਵੀਡੀਓ ਵੀ ਆ। ਮੈਂ ਅੱਜ ਪ੍ਰੈਸ ਵਾਲੇ ਵੀਰੋ ਤੁਹਾਨੂੰ ਦੱਸ ਕੇ ਚੱਲਿਆ, ਇਹ ਏਡੇ ਖਤਰਨਾਕ ਲੋਕ ਨੇ, ਤੁਸੀਂ ਮੈਂ ਕਹਿੰਦਾ ਕਿਸੇ ਬੰਦੇ ਨਾਲ, ਇਹ ਇਕੱਲੇ ਡੰਗਰਾਂ ਨਾਲ ਵੀ ਛੱਡਣ ਜੋਗੇ ਨਹੀਂ। ਇਹ ਡੰਗਰਾਂ ਨੂੰ ਵੀ ਇਹਨਾਂ ਤੋਂ ਖਤਰਾ। ਪਰ ਮੈਂ ਗੱਲ ਐਵੇਂ ਨਹੀਂ ਕਰ ਰਿਹਾ। ਜੇ ਇਸ ਬੰਦੇ ਦਾ ਇੱਕ ਇੱਕੀ ਸਾਲ ਦੀ ਧੀ ਮਜਬੂਰੀ ਦੀ ਹਾਲਾਤ 'ਚ, ਗਰੀਬੀ ਦੀ ਹਾਲਾਤ 'ਚ ਉਹਦੇ ਕੋਲ ਨੌਕਰੀ ਮੰਗਣ ਮੰਗਣ ਗਈ ਹੋਵੇ ਤੇ ਵਜ਼ੀਰ ਉਹਦਾ ਸ਼ੋਸ਼ਣ ਕਰੇ, ਭਾਈ ਸਾਹਿਬ, ਕੀ ਇਹ ਬਦਲਾਵ? ਕਟਾਰੂ ਚੱਕ ਇੱਕ ਨੌਜਵਾਨ ਦਲਿਤ ਬੱਚੇ ਦਾ, ਜਿਹਦਾ ਨਾਂ ਮੈਨੂੰ ਯਾਦ ਆਉਂਦਾ, ਸ਼ਾਇਦ ਉਹਦਾ ਨਾਂ, ਚਲੋ ਮੈਨੂੰ ਭੁੱਲਦਾ ਮੈਂ, ਜਿਹਦਾ ਸ਼ੋਸ਼ਣ ਕੀਤਾ। ਸਾਧ ਸੰਗਤ ਜੀ, ਮੈਂ ਪੁੱਛਣਾ ਚਾਹੁੰਦਾ ਦਲਿਤ ਬੱਚੇ ਨੂੰ, ਇਸ ਲਈ ਉਹਦੀ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾਇਆ ਗਿਆ ਕਿਉਂਕਿ ਉਹ ਕਮਜ਼ੋਰ ਪਰਿਵਾਰ ਤੋਂ ਸੀ, ਉਹ ਲੋੜਵੰਦ ਸੀ, ਉਹ ਆਸਵੰਦ ਸੀ ਔਰ ਉਹ ਵਜ਼ੀਰ ਕੋਲ ਗਿਆ, ਉਹਨੂੰ ਨੌਕਰੀ ਨਹੀਂ ਮਿਲੀ, ਉਹਦਾ ਸ਼ੋਸ਼ਣ ਹੋਇਆ। ਕੀ ਸਾਧ ਸੰਗਤ ਜੀ ਇਹ ਬਦਲਾਵ? ਔਰ ਮੇਰੇ ਵੀਰੋ, ਜੇ ਅੱਜ ਜ਼ਮੀਰ ਨਾ ਜਗਾਈ, ਅੱਜ ਕਿਸੇ ਦੀ ਧੀ ਆ, ਅੱਜ ਕਿਸੇ ਦਾ ਮੁੰਡਾ, ਉਹ ਦਿਨ ਦੂਰ ਨਹੀਂ ਜਿੱਦਣ ਆਪਣੀਆਂ ਧੀਆਂ ਭੈਣਾਂ ਨੂੰ ਜਾਂ ਕਿਸੇ ਆਪਣੇ ਜਾਣਕਾਰ ਦੇ ਮੁੰਡੇ ਨੂੰ ਹੱਥ ਨਾ ਪੈ ਜਾਣਗੇ। ਮੇਰੇ ਵੀਰੋ, ਇਹ ਧਰਤੀ ਨੇ ਕਦੇ ਵੀ ਕਮਜ਼ੋਰਾਂ ਨੂੰ, ਜਿਹਨਾਂ ਲੋਕਾਂ ਨੇ ਆਪਦੀ ਜ਼ਮੀਰ ਵੇਚੀ, ਉਹਨੂੰ ਮਾਫ ਨਹੀਂ ਕੀਤਾ। ਪੌਣੇ ਦੋ ਪਰਸੈਂਟ ਰਕਬੇ ਦੀ ਵਾਹੀ ਕਰਦੇ ਹੋ, ਦੇਸ਼ ਦੇ ਭੰਡਾਰ ਨਾਲ ਤੇ ਭੰਡਾਰ 'ਚ ਪੰਜਾਹ ਪਰਸੈਂਟ ਯੋਗਦਾਨ ਪਾਉਂਦੇ ਹੋ। ਜੇ ਤੁਸੀਂ ਮਿਹਨਤ ਸਕਦੇ ਹੋ, ਦੇਸ਼ ਭੁੱਖਾ ਮਰੇ। ਨੱਬੇ ਪਰਸੈਂਟ ਕਿਸਾਨੀ, ਦੋ ਪਰਸੈਂਟ ਆਬਾਦੀ ਹੈ। ਤੁਸੀਂ ਜੈ ਜਵਾਨ ਤੇ ਜੈ ਕਿਸਾਨ ਦੇ ਨਾਰੇ ਸਾਧ ਸੰਗਤ ਜੀ ਤੇ ਕਿਸੇ ਨੂੰ ਢੁਕਦੇ ਨੇ ਤੇ ਉਹ ਪੰਜਾਬੀਆਂ ਨੂੰ ਢੁਕਦੇ ਨੇ। ਅੱਜ ਤੁਹਾਨੂੰ ਕੋਈ ਗਰੰਟੀ ਨਹੀਂ ਦੇ ਸਕਦਾ। ਤੁਹਾਡੀ ਗਰੰਟੀ ਤੇ ਦੇਸ਼ ਚੱਲਦਾ, ਤੁਹਾਡੀ ਗਰੰਟੀ ਤੇ ਤੁਹਾਡੇ ਮਿਹਨਤ ਤੇ ਦੇਸ਼ ਦੁਨੀਆ ਸਿੱਧਾ ਕਰਦੀ ਆ। ਅੱਜ ਨਿੱਕੂ ਜਿਹਾ ਬੰਦਾ ਆਇਆ ਦਿੱਲੀੋਂ, ਨਿੱਕੂ ਕੇਜਰੀਵਾਲ, ਢਾਈ ਫੁੱਟ ਦਾ ਬੰਦਾ ਛੇ ਫੁੱਟ ਦੇ ਪੰਜਾਬੀਆਂ ਨੂੰ ਗਰੰਟੀ ਦੇ ਕੇ ਪਾਰ ਗਿਆ। ਕੀ ਬਣਿਆ ਪ੍ਰਸਾਦ ਸਿੰਘ ਦੀ ਗਰੰਟੀ ਦਾ? ਕਪਤਾਨ ਨੇ ਤਾਂ ਫਾਰਮ ਭਰਾਏ ਸੀ ਨਾ ਘਰ ਘਰ ਨੌਕਰੀ ਦੇ, ਇਹ ਏਡਾ ਵਿਗੜਿਆ ਆਇਆ ਅੱਗੋਂ, ਕਹਿੰਦਾ ਨਹੀਂ, ਘਰ ਘਰ ਨੌਕਰੀ ਨਹੀਂ, ਹਾਲਾਤ ਇਹ ਪੈਦਾ ਕਰ ਦੂੰ ਕਿ ਗੋਰੇ ਤੇ ਗੋਰੀਆਂ ਆ ਕੇ ਇੱਥੇ ਕੰਮ ਕਰਿਆ। ਇਹਦੇ ਮਤਲਬ ਸਮਝੇ ਭਾਈ, ਜਿਹੜੇ ਜਿਹੜੇ ਦਾ ਮਤਲਬ ਸਮਝਦੇ ਦੱਸੋ ਕਿ ਜਹਾਜ਼ ਭਰ ਭਰ ਸਾਡੇ ਨੌਜਵਾਨਾਂ ਦੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਨਹੀਂ ਜਾਣਗੇ, ਉੱਥੋਂ ਜਹਾਜ਼ ਭਰ ਭਰ ਇੱਥੇ ਆਉਣਗੇ। ਮੈਨੂੰ ਤਾਂ ਸੀਗਾ ਅੱਜ ਮਾਨਸੇ ਮੰਡੀ ਆਏ ਆ, ਆ ਕਾਫੀ ਕੋਈ ਗੋਰਾ ਹੀ ਪਿਲਾਊਗਾ, ਆ ਟੈਂਟ ਕਿਸੇ ਗੋਰੇ ਨੇ ਲਾਇਆ ਹੋਣਾ, ਆ ਮਾਈਕ ਕਿਸੇ ਗੋਰੇ ਨੇ ਲਾਇਆ, ਆਪਾਂ ਤਾਂ ਵਿਹਲਾ ਹੀ ਕੋਈ ਨਹੀਂ ਰਹਿ ਜਾਣਾ। ਇਹਦਾ ਮਤਲਬ ਇਹ ਕਿ ਭਾਈ ਸਾਡੇ ਸਾਰੇ ਮੁੰਡੇ ਆ ਜਿੰਨੇ ਖਲੋਤੇ ਆ, ਹਰੀ ਪੱਗ ਵੀਰ ਵਾਲੇ ਦੇ ਤਾਂ ਪੱਕਾ ਲੱਗ ਜਾਣਾ ਸੀ ਇੰਸਪੈਕਟਰ, ਆ ਨਾਲ ਜਿਹੜਾ ਲੋਕ ਤੂੰ ਲੱਗਣਾ ਸੀ ਹੈੱਡ ਕਾਂਸਟੇਬਲ, ਨਾਲ ਵਾਲਾ ਤਾਂ ਨਾਇਬ ਤਹਿਸੀਲਦਾਰ ਜੋਗਾ, ਮਗਰ ਜਿਹੜਾ ਭਾਈ ਤੂੰ ਲੱਗ ਜਾਣਾ ਡਾਕਟਰ। ਆਪਣੇ ਤਾਂ ਸਾਰੇ ਪੱਕੇ ਭਰਤੀ ਹੋ ਜਾਣੇ ਸੀ। ਫਿਰ ਦੁੱਧ ਦੁੱਧ ਦਾ ਵਪਾਰ ਕਿਹਨੇ ਕਰਨਾ ਸੀ? ਪਕੌੜੇ ਕਿਹਨੇ ਕੱਢਣੇ ਸੀ? ਉਹ ਤਾਂ ਭਾਈ ਫਿਰ ਗੋਰਾ ਹੀ ਕੋਈ ਕੱਢਦਾ ਤੇ ਕੱਢਦਾ, ਮਗਰ ਨੌਕਰੀ ਨਹੀਂ ਮਿਲਦੀ। ਜੇ ਕੋਈ ਨੌਕਰੀ ਮੰਗਣ ਜਾਵੇ ਤੇ ਸਾਧ ਸੰਗਤ ਜੀ ਪੱਕੀ ਨੌਕਰੀ ਤਾਂ ਮਿਲਦੀ ਨਹੀਂ, ਡਾਂਗਾ ਖਾ ਖਾ ਲੱਤ ਪੱਕਾ ਜ਼ਰੂਰ ਕਰਾ ਕੇ ਜਾਓ। ਕੋਈ ਟੈਂਕੀ ਤੇ ਚੜਿਆ, ਕੋਈ ਖੰਭੇ ਤੇ ਚੜਿਆ, ਮਗਰ ਨੌਕਰੀ ਕੋਈ ਨਹੀਂ। ਮੇਰੇ ਵੀਰੋ, ਦੂਜਾ ਵਾਅਦਾ ਕਹਿੰਦੇ ਬੇਰੋਜ਼ਗਾਰੀ ਭੱਤਾ ਦੇਵਾਂਗੇ ਚੌਵੀ ਸੌ। ਛੱਬੀ ਮਹੀਨੇ ਬੀਤ ਗਏ, ਕੱਲੇ ਕੱਲੇ ਨੌਜਵਾਨ ਦਾ ਬਾਹਠ ਹਜ਼ਾਰ ਰੁਪਈਆ ਦੇਣਦਾਰੀ ਹੈ। ਜਦੋਂ ਆਉਣ ਨਾ ਫਿਰ ਕੀ ਕਹਿਣਾ? ਸਾਡਾ ਹੱਕ ਇੱਥੇ ਰੱਖ। ਕੀ ਆਖਣਾ ਭਾਈ? ਸਾਡਾ ਹੱਕ।
ਨਹੀਂ ਤਾਂ ਫੜਿਓ ਝਾੜੂ। ਹੁਣ ਝਾੜੂ ਝਾੜੂ ਕਾਹਦੇ ਲਈ ਹੁੰਦਾ? ਗੰਦ ਕੱਢਣ ਵਾਸਤੇ, ਫੇਰਨ ਵਾਸਤੇ ਹੁੰਦਾ ਵਾ। ਤੇ ਜਿਹਨੇ ਝੂਠ ਮਾਰਿਆ ਫਿਰ ਫੇਰਿਓ ਝਾੜੂ। ਵੈਸੇ ਹੈ ਤਾਂ ਕਲਿਯੁਗ। ਲਿਆਈ ਭਾਈ ਕੋਈ ਝਾੜੂ ਫੜ ਕੇ ਲਿਆਈ ਇੱਥੋਂ। ਜੇ ਮੈਂ ਝਾੜੂ ਹੁਣ ਲਿਆਵਾਂ ਤੇ ਕਿਸੇ ਦੇ ਗਲ 'ਚ ਪਾਉਣ ਦੀ ਕੋਸ਼ਿਸ਼ ਕਰਾਂ ਤੇ ਅਗਲਿਆਂ ਨੇ ਕਹਿਣਾ ਹਿੱਲ ਗਿਆ ਮਜੀਠੀਆ, ਉਹ ਨੁਕਸ ਪੈ ਗਿਆ। ਮਗਰ ਤੁਸੀਂ ਬਾਈ ਤੇ ਵੇਖੋ ਕਿੱਡਾ ਵੱਡਾ ਨੁਕਸ ਪਿਆ। ਗਲ 'ਚ ਕੈਂਠਾ ਪਿਆ ਸੋਹਣਾ ਲੱਗਦਾ, ਹੀਰਿਆਂ ਦਾ ਹਾਰ ਪਿਆ ਹੋਵੇ ਗਲ ਦਾ ਸ਼ਿੰਗਾਰ ਬਣਦਾ, ਕਿਸੇ ਨੂੰ ਗੋਲਡ ਮੈਡਲ ਮਿਲੇ, ਚਾਂਦੀ ਦਾ ਮੈਡਲ ਮਿਲੇ, ਗੱਲ ਬਣਦੀ ਹੈ। ਹਾਲਾਤ ਵੇਖੋ ਕਲਯੁਗ ਦੇ ਕੀ ਪਏ ਕਿ ਲੋਕਾਂ ਨੇ ਝਾੜੂ ਪਾ ਕੇ ਇਸ ਤਰ੍ਹਾਂ ਫੋਟੋ ਲਵਾਉਂਦੇ ਨੇ ਨਾਲੇ ਦੰਦ ਕੱਢਦੇ। ਮੈਂ ਤਾਂ ਉਦੋਂ ਹੀ ਹਿਸਾਬ ਲਾ ਲਿਆ, ਮੈਂ ਭਾਈ ਮਾਹੌਲ ਵਿਗੜ ਗਿਆ। ਕੱਲ ਇਹਨਾਂ ਨੂੰ ਕੇਜਰੀਵਾਲ ਕਹੇ ਮੇਰਾ ਚੋਣ ਨਿਸ਼ਾਨ ਜੁੱਤੀ, ਤੇ ਫਿਰ ਜੁੱਤੀਆਂ ਪਾ ਕੇ ਵੀ ਇਸ ਤਰ੍ਹਾਂ ਫੋਟੋ ਲਵਾਉਂਦੇ। ਉਹ ਭਾਈ ਜਗਾਓ ਜ਼ਮੀਰਾਂ ਨੂੰ। ਇਹ ਪੰਜਾਬ ਦੀ ਧਰਤੀ 'ਚ ਸ਼ਹੀਦਾਂ ਦੀ ਧਰਤੀ ਕਦੇ ਇਹਨਾਂ ਗੱਲਾਂ ਨੂੰ ਬਰਦਾਸ਼ਤ ਨਹੀਂ ਕਰ ਸਕਦੀ। ਹਜ਼ਾਰ ਹਜ਼ਾਰ ਰੁਪਈਆ ਧੀਆਂ ਭੈਣਾਂ ਨੂੰ ਪਿਆ, ਛੱਬੀ ਮਹੀਨੇ ਬੀਤ ਗਏ ਆ, ਛੱਬੀ ਹਜ਼ਾਰ ਬਣਦਾ ਇੱਕ ਧੀ ਦਾ। ਜੇ ਇਸ ਘਰ 'ਚ ਦਾਦੀ ਮਾਤਾ ਮਾਤਾ ਨੌ ਵਾਲੀ ਬੇਟੀ ਬੈਠੀ ਹੈ, ਚਾਰ ਧੀਆਂ ਭੈਣਾਂ ਬੈਠੀਆਂ ਨੇ, ਇੱਕ ਲੱਖ ਚਾਰ ਹਜ਼ਾਰ ਬਣਦਾ ਇੱਕ ਘਰ ਦਾ। ਜਦੋਂ ਝਾੜੂ ਵਾਲੇ ਆਉਣ ਤੇ ਕੀ ਕਹਿਣਾ? ਸਾਡਾ ਹੱਕ ਇੱਥੇ ਦਾ। ਬਾਦਲ ਸਾਹਿਬ ਵੇਲੇ ਤੀਹ ਕਿਲੋ ਕਣਕ ਤੇ ਦਾਲਾਂ ਹੁੰਦੀਆਂ ਸੀ, ਅੱਜ ਹਾਲਾਤ ਕੀ ਬਣੇ? ਮਹਿੰਗਾਈ ਵੱਧ ਗਈ, ਕਾਰਡ ਕੱਟੇ ਗਏ ਤੇ ਕਾਰਡ ਕੱਟ ਕੱਟ ਕੇ ਹੁਣ ਪੰਜ ਕਿਲੋ ਕਣਕ ਆਉਂਦੀ, ਉਹ ਵੀ ਐਡੀ ਮਾੜੀ ਕਿ ਖਾਣ ਲਾਇਕ ਨਹੀਂ। ਪੱਚੀ ਸੌ ਪੈਨਸ਼ਨ ਕਿਸੇ ਨੂੰ ਨਹੀਂ ਮਿਲੀ, ਬੇਰੋਜ਼ਗਾਰੀ ਭੱਤਾ ਕਿਸੇ ਨੂੰ ਨਹੀਂ ਮਿਲਿਆ, ਇਕਵੰਜਾ ਹਜ਼ਾਰ ਸ਼ਗਨ ਸਕੀਮ ਬੰਦ ਹੋ ਗਈ। ਤੇ ਭਗਵੰਤ ਕਹਿੰਦਾ ਸੀ ਸਕੂਲ ਖੋਲੂ, ਕਾਲਜ ਖੋਲੂ, ਹਸਪਤਾਲ ਖੋਲੂ। ਆ ਜ਼ਿਲ੍ਹੇ ਚੋਂ ਤਿੰਨੇ ਸੀਟਾਂ ਇਹਨਾਂ ਦੀਆਂ ਜਿੱਤੀਆਂ ਨੇ। ਪ੍ਰੋਫੈਸਰ ਸਾਧੂ ਸਿੰਘ ਜੀ, ਆਪਣਾ ਕੀ ਨਾਮ, ਬੁੱਧ ਰਾਮ ਜੀ, ਇੱਕ ਆ ਡਾਕਟਰ ਸਾਹਿਬ ਤੇ ਇੱਕ ਬਲਾ ਵਾਲੀ। ਮੈਂ ਪੁੱਛਣਾ ਚਾਹੁੰਦਾ, ਮਾਨਸੇ ਜ਼ਿਲ੍ਹੇ 'ਚ ਕਿੰਨੇ ਖੋਲ੍ਹਤੇ? ਖੋਲਿਆ ਕੋਈ? ਕੋਈ ਕਾਲਜ ਖੋਲਿਆ? ਕੋਈ ਹਸਪਤਾਲ ਖੋਲਿਆ? ਕੋਈ ਡਾਕਟਰ ਭਰਤੀ ਕੀਤਾ? ਕੋਈ ਨਰਸ ਭਰਤੀ ਕੀਤੀ? ਤੁਹਾਡੇ ਕਿਸੇ ਨੂੰ ਇੱਕ ਨੂੰ ਨਿਆਣੇ ਨੂੰ ਨੌਕਰੀ ਮਿਲੀ? ਤੇ ਸਾਧ ਸੰਗਤ ਜੀ, ਫੇਰ ਇਹਨਾਂ ਤੋਂ ਕਰਾਉਣਾ ਕੀ? ਫਿਰ ਝਾੜੂ ਫੇਰਨ ਦੀ ਲੋੜ ਹੈ। ਔਰ ਮੇਰੇ ਵੀਰੋ, ਵੱਡੀ ਗੱਲ ਇਹ ਵੇਖ ਲਓ ਕਿ ਖੋਲੀ ਇੱਕ ਚੀਜ਼ ਖੋਲੀ, ਉਹ ਭੁੱਲ ਗਏ ਤੁਸੀਂ ਦੱਸਣਾ, ਸ਼ਰਾਬ ਦੇ ਠੇਕੇ ਖੋਲ੍ਹਤੇ। ਹੁਣ ਭਗਵੰਤ ਦਾ ਪੜ੍ਹ ਲੂ ਸ਼ਰਾਬ ਦੇ ਠੇਕੇ, ਭਗਵੰਤ ਦਾ ਤਾਂ ਇਲਾਜ ਵੀ ਦਾਰੂ ਤੇ ਉਹਦੀ ਪੜ੍ਹਾਈ ਵੀ ਦਾਰੂ। ਸਾਧ ਸੰਗਤ ਜੀ, ਜਿਹਨੇ ਖਾਣੀ ਪੀਣੀ ਨਹੀਂ ਉਹਦਾ ਕੀ ਬਣੂ? ਇਸ ਲਈ ਭਰਾਵੋ, ਇਹਨਾਂ ਤੋਂ ਬਚ ਜਾਓ। ਅੱਜ ਪੰਜਾਬ ਦੇ ਹਾਲਾਤ ਬਣਾਏ ਆ ਜਿਵੇਂ ਟੁੱਟੇ ਬੂਟ 'ਚ ਪਾਟੀ ਜਰਾਬ ਹੁੰਦੀ ਹੈ। ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾਈ ਆ ਪੰਜਾਬ। ਆ ਚੰਨੀ ਚਰਨ ਚੰਨੀ ਜਿਹੜਾ ਮੁੱਖ ਮੰਤਰੀ ਸੀ, ਉਹਨੂੰ ਅਸੀਂ ਇੱਕ ਵਾਰੀ ਪੁੱਛ ਲਿਆ ਕਿ ਭਾਈ ਤੂੰ ਕਾਂਗਰਸ ਦੀ ਪ੍ਰਾਪਤੀ ਦੱਸ।
ਕਹਿੰਦਾ ਜਿੰਨੇ ਸੜਕਾਂ ਨੂੰ ਪੱਚ ਅਸੀਂ ਲਾਏ ਆ, ਓਨੇ ਕਿਸੇ ਨੂੰ ਨਹੀਂ ਲਾਏ। ਮੈਂ ਕਿਹਾ ਪਹਿਲੀ ਵਾਰੀ ਪਤਾ ਲੱਗਿਆ ਬੱਲੇ ਸ਼ੇਰਾ ਕਿ ਪੱਚ ਵੀ ਲਾਉਣੇ ਪ੍ਰਾਪਤੀ ਹੁੰਦੀ ਤੇ ਮੌਜੂਦਾ ਦੇ ਪੱਚ ਲਾਉਣ ਤੋਂ ਵੀ। ਬਾਦਲ ਸਾਹਿਬ ਇੱਕ ਗੱਲ ਵੱਡੇ ਬਾਦਲ ਸਾਹਿਬ ਸੁਣਾਉਂਦੇ ਸਨ, ਇੱਕ ਮੁੰਡੇ ਦਾ ਵਿਆਹ ਨਹੀਂ ਹੁੰਦਾ ਸੀ, ਉਹਨੂੰ ਬਾਅਦ ਕਿ ਕਿਸੇ ਨੇ ਕਹਿਤਾ ਚੰਗਾ ਜੇ ਫਲਾਣੇ ਬਾਬੇ ਕੋਲ ਜਾਏਗਾ ਨਾ, ਸੱਤ ਦਿਨ ਜਾ ਕੇ ਉੱਥੇ ਤੇਲ ਚੜਾਏਗਾ, ਮੱਥਾ ਟੇਕੇਗਾ ਤੇ ਅੱਠਵੇਂ ਦਿਨ ਖੁਸ਼ਖਬਰੀ ਹੋ। ਉਹ ਸੱਤ ਦਿਨ ਬਗੇ ਬਿਨ ਨਾਗਾ ਉੱਥੇ ਮੱਥਾ ਟੇਕਦਾ ਗਿਆ, ਤੇਲ ਚੜਾਉਂਦਾ ਗਿਆ, ਅੱਠਵੇਂ ਦਿਨ ਆਵਾਜ਼ ਪੈ ਗਈ, ਮੁੰਡੇ ਨੇ ਪਾਤਾ ਭੰਗੜਾ, ਮਗਰ ਆਵਾਜ਼ ਕੀ ਆਈ ਕਿ ਤੇਰੀ ਮਾਤਾ ਚੜਾਈ ਕਰ ਗਈ। ਉਹ ਕਹਿੰਦਾ ਵਾਹ ਪੀਰ ਫਤੋਈ, ਮੈਨੂੰ ਤਾਂ ਕੀ ਦੇਣੀ ਸੀ ਬਾਪੂ ਵਾਲੀ ਦੀ। ਹਾਲਾਤ ਉਹੋ ਜਿਹੇ ਬਣ ਗਏ ਦੇਸ਼ ਸੂਬੇ ਦੇ ਕਿ ਜਿਹੜਾ ਕੁਝ ਪਹਿਲਾਂ ਆਉਂਦਾ ਸੀ ਉਹ ਵੀ ਜਾਂਦਾ ਰਿਹਾ। ਇਸ ਲਈ ਭਰਾਵੋ ਇਹਨਾਂ ਤੋਂ ਬਚ ਜਾਓ। ਔਰ ਜਿਹੜਾ ਇਹ ਦਸਤਾਰ ਦਾ ਸਤਿਕਾਰ ਦਾ ਨਾ ਕਰਿਓ, ਵੀਡੀਓ ਵੇਖੀ ਹੈ ਤੇ ਕਿਹਦੀ ਬਖਸ਼ਿਸ਼ ਹੈ ਗੁਰੂ ਦੀ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਸਾਡੇ ਸਿਰਾਂ ਤੇ ਬਖਸ਼ਿਸ਼ ਹੈ। ਔਰ ਜੋ ਇਸ ਦਸਤਾਰ ਦੀ ਕਦਰ ਨਾ ਕਰੇ ਉਹ ਕਦੇ ਤੁਹਾਡੀ ਨਹੀਂ ਕਦਰ ਕਰ ਸਕਦਾ। ਪਾਣੀ ਦੀ ਬੋਤਲ ਲਈ ਔਰ ਉਹ ਪਾਣੀ ਦੀ ਬੋਤਲ ਪਹਿਲਾਂ ਪੀਤੀ, ਫਿਰ ਉਹ ਸਿਰ 'ਚ ਪਾ ਦਿੱਤੀ। ਮੇਰੇ ਵੀਰੋ ਵਾਲੀਬਾਲ ਖੇਡਦੇ ਆ, ਦਸਤਾਰ ਇੰਝ ਲਾ ਕੇ ਸਿੱਟੀ ਜਿਵੇਂ ਕਿ ਸਿਰ 'ਚ ਟੋਪੀ ਪਾਈ ਹੁੰਦੀ ਹੈ। ਪਰ ਮੇਰੇ ਵੀਰੋ ਉਹ ਵੀਡੀਓ ਵੀ ਚੇਤੇ ਆਉਂਦੀ ਹੋਣੀ ਜਦੋਂ ਮਾਂ ਦੀ ਸਹੁੰ ਖਾਧੀ ਸੀ ਕਿ ਕਿ ਮੈਂ ਮੁੜ ਕੇ ਸ਼ਰਾਬ ਨਹੀਂ ਪੀਣੀ, ਤੇ ਫਿਰ ਜਰਮਨੀ ਦੇ ਜਹਾਜ਼ ਤੋਂ ਕਿਹੜੀ ਗੱਲੋਂ ਲਾਤਾ ਤੈਨੂੰ ਭਾਈ? ਤੇ ਉਹ ਬੰਦਾ ਜਿਹਨੂੰ ਪਾਰਲੀਮੈਂਟ ਸ਼ਰਾਬ ਪੀ ਕੇ ਗਿਆ, ਦਮਦਮਾ ਸਾਹਿਬ ਸ਼ਰਾਬ ਪੀ ਕੇ ਗਿਆ, ਸਾਧ ਸੰਗਤ ਜੀ ਗੁਰੂ ਬਰਗਾੜੀ ਮੱਥਾ ਟੇਕਣ ਗਿਆ ਸ਼ਰਾਬ ਪੀ ਕੇ, ਲੋਕਾਂ ਨੇ ਇਹਨੂੰ ਸਟੇਜ ਤੋਂ ਲਾਤਾ ਔਰ ਇਹ ਗੱਲ ਕਹੀ ਕਿ ਦੱਲਾ ਸ਼ਰਾਬ ਪੀ ਕੇ ਆਇਆ। ਮੇਰੇ ਲਫ਼ਜ਼ ਨਹੀਂ, ਇਹ ਉਸ ਵੀਡੀਓ ਦੇ ਲਫ਼ਜ਼ ਸਨ। ਔਰ ਮੇਰੇ ਵੀਰੋ ਮੈਂ ਕਮਾਲ ਦੀ ਗੱਲ ਹੈ ਨਿੱਕੂ ਦੀ। ਨਿੱਕੂ ਜਦੇ ਨੇ ਇਹ ਸਹੁੰ ਖਾਧੀ ਸੀ ਨਾ ਆਪਦੀ ਮਾਤਾ ਦੀ ਕਿ ਇਹ ਸ਼ਰਾਬ ਨਹੀਂ ਪੀਊਗਾ, ਤੇ ਨਿੱਕੂ ਬੋਲਣ ਲੱਗਿਆ ਮਗਰੋਂ, ਕੱਢਿਓ ਵੀਡੀਓ ਧਿਆਨ ਨਾਲ ਸੁਣਿਓ, ਕਹਿੰਦਾ ਇਤਨੀ ਬੜੀ ਕੁਰਬਾਨੀ ਭਗਵੰਤ ਮਾਨ ਨੇ ਦੇ ਦੀ ਹੈ ਕਿ ਆਜ ਕੇ ਬਾਅਦ ਉਹ ਸ਼ਰਾਬ ਨਹੀਂ ਪੀਊਗਾ। ਆ ਕੌਮ ਲਈ ਮਰਨਾ ਤਾਂ ਮੈਂ ਕੁਰਬਾਨੀ ਸਮਝੀ ਸੀ, ਦੇਸ਼ ਲਈ ਮਰਨਾ ਮੈਂ ਕੁਰਬਾਨੀ ਸਮਝੀ ਸੀ। ਇਹ ਪਹਿਲੀ ਵਾਰੀ ਸਮਝ ਆਈ ਕਿ ਬਦਲਾਵ 'ਚ ਪੈਗ ਛੱਡਣਾ ਵੀ ਕੁਰਬਾਨੀ ਹੁੰਦੀ ਹੈ, ਭਾਵੇਂ ਦਿਹਾੜੀ ਲਈ ਛੱਡਿਆ ਹੋਵੇ। ਇਸ ਲਈ ਭਰਾਓ ਇਹ ਜੇ ਬਦਲਾਵ ਦੇ ਅਸੀਂ ਗਾਹਕ ਨਹੀਂ, ਇਹ ਹੱਕ ਸੱਚ ਦੀ ਲੜਾਈ ਹੈ। ਔਰ ਇਸ ਹੱਕ ਸੱਚ ਦੀ ਲੜਾਈ 'ਚ ਮੈਂ ਅੱਜ ਬੀਬਾ ਜੀ ਨੂੰ, ਬਾਦਲ ਸਾਹਿਬ ਨੂੰ, ਸਮੁੱਚੀ ਮਾਨਸੇ ਦੀ ਲੀਡਰਸ਼ਿਪ ਨੂੰ ਮੈਂ ਵਧਾਈ ਦਿੰਦਾ। ਬਾਦਲ ਸਾਹਿਬ ਅੱਜ ਸਰਦੂਲਗੜ੍ਹ 'ਚ ਠਾਠਾਂ ਮਾਰਦਾ ਲੋਕਾਂ ਦਾ ਜਨ ਸੈਲਾਬ ਇਕੱਠਾ ਹੋਇਆ, ਫਿਰ ਬੁਢਲਾਡੇ ਹੋਇਆ ਔਰ ਹੁਣ ਮਾਨਸੇ ਹੋਇਆ। ਮੈਨੂੰ ਇਹ ਮਹਿਸੂਸ ਹੁੰਦਾ ਕਿ ਤੁਸੀਂ ਗੱਲ ਕਰਦੇ ਹੋ ਤੇ ਮੈਨੂੰ ਲੱਗਦਾ ਇਹਨਾਂ ਦਾ ਪਿੰਡ ਕੋਰੀਆ ਜਾਂ ਮਾਨਸੇ ਜ਼ਿਲ੍ਹੇ ਨੇ ਲਵਾ ਦੇਣਾ ਇਹਨਾਂ ਦਾ ਝਾੜੂ ਵਾਲਾ।
ਝਾੜੂ ਕੱਲਾ ਤੀਲਾ ਤੀਲਾ ਨਹੀਂ ਹੋਣਾ, ਤੇ ਪੰਜਾ ਜਿਹੜਾ ਹੱਥ ਦੀ ਸਫਾਈ ਲਈ ਮਸ਼ਹੂਰ ਹੈ, ਲੱਭਣਾ ਇਹ ਵੀ ਨਹੀਂ। ਮੇਰੇ ਵੀਰੋ, ਇਹਨਾਂ ਤੋਂ ਬਚ ਜਿਓ ਜਿਹੜੇ ਰਲ ਕੇ ਖੇਡਦੇ ਆ। ਕੇਜਰੀਵਾਲ ਕਹਿੰਦਾ ਮੈਂ ਵੋਟ ਪਾਉਂ ਪੰਜੇ ਨੂੰ, ਤੇ ਦੂਜੇ ਨੂੰ ਕਹਿੰਦਾ ਰਾਹੁਲ ਗਾਂਧੀ ਕਹਿੰਦਾ ਮੈਂ ਵੋਟ ਪਾਉਂ ਝਾੜੂ ਨੂੰ। ਆਹੋ, ਮਾਸੀ ਦੇ ਪੁੱਤ ਨਾ ਦੋਵੇਂ, ਇੱਕ ਦੂਜੇ ਲੋਕਾਂ ਨੂੰ ਕਾਹਦਾ ਰਿਸ਼ਤੇਦਾਰੀ ਬਣਾਇਆ ਫਿਰ? ਜੇ ਰਲ ਕੇ ਖੇਡਦੇ ਹੋ ਤੇ ਪੰਜਾਬ 'ਚ ਵੀ ਲਿੱਤਰ ਕੇ ਰਲ ਕੇ ਖੇਡੋ, ਪਰ ਭਗਵੰਤ ਮਾਨ ਤੋਂ ਵੱਡਾ ਟਾਊਟ ਨਹੀਂ ਲੱਭਣਾ। ਮੇਰੇ ਵੀਰੋ, ਸ਼ੁਭਕਰਨ ਦੇ ਗੋਲੀ ਕਿੱਥੇ ਵੱਜੀ? ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਸ਼ੁਭਕਰਨ ਦੀ ਮੌਤ ਹੋਈ ਕਿ ਨਹੀਂ ਹੋਈ? ਕਿ ਟਾਊਟ ਭਗਵੰਤ ਮਾਨ ਨੇ ਪਰਚਾ ਦਿੱਤਾ? ਨਹੀਂ। ਪ੍ਰੀਤਪਾਲ ਜਿਹਨੂੰ ਬੋਰੀਆਂ 'ਚ ਪਾ ਕੇ ਲੈ ਗਏ, ਅਸੀਂ ਉਹਨੂੰ ਹਰਿਆਣੇ ਤੋਂ ਲੈ ਕੇ ਉਹਦਾ ਇਲਾਜ ਕਰਾਇਆ। ਸਾਧ ਸੰਗਤ ਜੀ, ਕੀ ਉਹਦਾ ਪਰਚਾ ਦਿੱਤਾ? ਢਾਈ ਸੌ ਕਿਸਾਨ ਬਾਰਡਰ ਤੇ ਜ਼ਖਮੀ ਹੋ ਗਿਆ, ਕਈਆਂ ਦੇ ਸਿਰ ਪਾੜ ਗਏ, ਅਥਰੂ ਗੈਸ ਦੇ ਗੋਲੇ ਡਿੱਗੇ। ਕੀ ਟਾਊਟ ਭਗਵੰਤ ਮਾਨ ਨੇ ਪਰਚਾ ਦਿੱਤਾ? ਨਹੀਂ। ਮੇਰੇ ਵੀਰੋ, ਦਿਨ ਦਾ ਸਮਝੌਤਾ ਕਾਂਗਰਸ ਨਾਲ ਤੇ ਰਾਤ ਨੂੰ ਇਹ ਭਾਜਪਾ ਨਾਲ ਰਲ ਕੇ ਖੇਡਦਾ। ਇੱਕੋ ਇੱਕ ਨਿਸ਼ਾਨਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਪਾਰਲੀਮੈਂਟ 'ਚ ਨਹੀਂ ਪਹੁੰਚਣੀ ਚਾਹੀਦੀ। ਔਰ ਵਕੀਲ ਜੇ ਤੁਹਾਡਾ ਤਗੜਾ ਜਾਊਗਾ, ਪੰਜਾਬ ਦੀ ਜਿੱਥੇ ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ ਬਹਾਲ ਰਹੂਗਾ, ਉੱਥੇ ਤੁਹਾਡੀ ਬੁਲੰਦ ਆਵਾਜ਼ ਜੇ ਦਿੱਲੀ ਤੇ ਤੁਹਾਡੇ ਇਲਾਕੇ ਦੇ ਲੋਕਾਂ ਦੀ ਸੁਣਵਾਈ ਹੋਊਗੀ। ਇਹ ਆਵਾਜ਼ ਗੂੰਜਣ ਕਰਕੇ ਏਮਸ ਖੁੱਲਿਆ, ਇਸ ਆਵਾਜ਼ ਗੂੰਜਣ ਕਰਕੇ ਸਾਧ ਸੰਗਤ ਜੀ ਯੂਨੀਵਰਸਿਟੀ ਆਈ, ਇਸ ਆਵਾਜ਼ ਗੂੰਜਣ ਕਰਕੇ ਇਸ ਸੂਬੇ 'ਚ, ਇਸ ਹਲਕੇ ਦੀ ਤਰੱਕੀ ਆਈ। ਇਸ ਲਈ ਮੈਂ ਅਪੀਲ ਕਰਦਾ, ਬੇਨਤੀ ਕਰਦਾ ਕਿ ਵੋਟ ਕਿਸੇ ਹੋਰ ਵਾਸਤੇ ਨਹੀਂ, ਵੋਟ ਤੁਸੀਂ ਆਉਣ ਵਾਲੀ ਪੀੜ੍ਹੀ ਲਈ ਪਾਉਂਦੇ ਹੋ। ਔਰ ਜੇ ਸੋਚ ਸਮਝ ਕੇ ਪਾਉਂਗੇ, ਸਮਝਦਾਰੀ ਨਾਲ ਪਾਉਂਗੇ, ਧੜੇਬੰਦੀਆਂ ਤੋਂ ਉੱਤੇ ਉੱਠ ਕੇ ਪਾਉਂਗੇ, ਆਪਣੇ ਭਵਿੱਖ ਲਈ ਪਾਉਂਗੇ, ਫਿਰ ਤੁਸੀਂ ਖੇਤਰੀ ਪਾਰਟੀ, ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ, ਰਿਮੋਟ ਕੰਟਰੋਲ ਨਾਲ ਚੱਲਣ ਵਾਲੀਆਂ ਪਾਰਟੀਆਂ ਨੂੰ ਨਹੀਂ, ਤੁਸੀਂ ਵੋਟ ਪਾਓਗੇ ਸ਼੍ਰੋਮਣੀ ਅਕਾਲੀ ਦਲ ਚੋਣ ਨਿਸ਼ਾਨ ਤੱਕੜੀ, ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ। ਔਰ ਮੈਂ ਅੰਤ 'ਚ ਇੱਕੋ ਗੱਲ ਕਹਿ ਕੇ ਚੱਲਿਆ ਆ। ਮੈਨੂੰ ਕਈ ਕਹਿੰਦੇ ਸੀ ਕਿ ਮਜੀਠੀਆ ਸਾਹਿਬ ਤੁਹਾਨੂੰ ਬੜੇ ਦਬਕੇ ਮਾਰਦਾ। ਮੈਂ ਤੈਨੂੰ ਗੱਲ ਦੱਸਾਂ, ਇੱਥੇ ਆਉਂਦਾ ਮੇਰੇ ਤੇ ਪਹਿਲਾਂ ਇੱਥੋਂ ਆਏ ਨੇ ਮਨਜੀਤ ਜਿੰਨਾ ਹੀ ਆ, ਬੜੇ ਮਨਜੀਤ ਆਈ ਉੱਤੇ ਚੜ ਬੜਾ ਵਿਖਾ ਦੀ ਹਾਈਟ ਕਿੰਨਾ, ਸਾਢੇ ਚਾਰ ਫੁੱਟ ਦਾ ਕਿ ਪੰਜ ਦਾ? ਆ ਜਾ ਆ ਜਾ। ਮੈਨੂੰ ਲੱਗਦਾ ਇਹ ਵੀ ਕੇਜਰੀਵਾਲ ਨਾਲੋਂ ਲੰਮਾ ਹੀ ਲੱਗਦਾ। ਇੱਥੇ ਆਓ। ਕੇਜਰੀਵਾਲ ਨੇ ਕਿਹਾ ਸੀ ਚੌਦਾਂ ਚ ਮਜੀਠੀਏ ਨੂੰ ਕਾਲਰ ਤੋਂ ਫਕੜ ਕੇ ਹਮ ਅੰਦਰ ਦੇਂਗੇ। ਮੈਂ ਮਾਮਾ ਹਿਲਦਿਆ ਮੇਰੇ ਨਾਲਿਆਂ ਤੱਕ ਆਉਂਦਾ, ਕਾਲਰ ਕਿੱਥੋਂ ਫੜ ਲੈਣਾ ਤੂੰ? ਤੇ ਮੁੜ ਕੇ ਮਾਫੀ ਮੰਗ ਕੇ ਜਾਨ ਛੁਡਾਈ ਸੀ ਮੇਰੇ ਕੋਲ। ਤੇ ਹੁਣ ਇਹ ਜੁਗਨੂ ਜੁਗਨੂ ਕਹਿੰਦਾ ਪਰਚਾ ਦਊਂ ਮੈਂ ਮਜੀਠੀਏ। ਆਲਾ ਖਲੋਤਾ, ਆ ਮਜੀਠੀਆ ਖਲੋਤਾ, ਦੇ ਪਰਚਾ ਜਿਹੜਾ ਦੇਣਾ।
ਮੈਨੂੰ ਕੋਈ ਰਾਜਾ ਵੜਿੰਗ ਸਮਝ ਲਿਆ, ਜਿਹਨੂੰ ਮਾੜਾ ਜਿਹਾ ਬੱਸ ਦੀਆਂ ਬਾਡੀਆਂ ਦਾ ਡਰਾਵਾ ਦਿੰਦਾ, ਉਹਦੀ ਆਪ ਦੀ ਬਾਡੀ ਖੜਕਣ ਲੱਗ ਪੈਂਦੀ ਹੈ। ਓਏ ਜੁਗਨੂ, ਆ ਮੇਰੀ ਗੱਲ ਸੁਣ ਲੈ ਧਿਆਨ ਨਾਲ, ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ ਤੇਰੀ ਗਿੱਚੀ ਨੂੰ, ਉਹ ਚੀਕਾਂ ਕਢਾਊ, ਉਹ ਚੀਕਾਂ ਕਢਾਊ ਕਿ ਤੂੰ ਚੇਤੇ ਰੱਖੇਗਾ ਕਿਸੇ ਨਾਲ ਵਾਹ ਪਿਆ। ਤੇ ਜੁਗਨੂ ਦੀ ਜਾਨ ਮੈਂ ਚੌਦਾਂ ਚ ਵੀ ਛਡਾਈ ਸੀ। ਆ ਜੈਲਦਾਰ ਆ ਜੈਤੋ ਵਾਲਾ, ਤੇ ਸ਼ਰਾਬ ਪੀ ਕੇ ਕਿਤੇ ਦਿੱਲੀ ਆਉਂਦਾ, ਸਵੇਰੇ ਟੋਲ ਪਲਾਜ਼ੇ ਵਾਲਿਆਂ ਨਾਲ ਲੜ ਪਿਆ ਮੁੰਡਿਆਂ ਨਾਲ। ਉਹਨਾਂ ਨੇ ਜਿਉਂ ਸੇਵਾ ਕੀਤੀ ਟਿਕਾ ਕੇ ਡੇਰਾ ਵਸੀ। ਸਾਢੇ ਛੇ ਵਜੇ ਮੈਨੂੰ ਫੋਨ ਆਇਆ ਕਿ ਭਾਜੀ ਆਪਣਾ ਕਲਾਕਾਰ ਵੀਰ ਨੂੰ ਕੁੱਟ ਪੈ ਗਈ ਆ। ਮੈਨੂੰ ਵੀ ਦਰਦ ਹੋਇਆ ਕਿ ਕਲਾਕਾਰ ਨੂੰ ਕੁੱਟ ਪੈ ਗਈ, ਪਤਾ ਨਹੀਂ ਕੀ ਹੋਇਆ। ਜਦ ਮੈਂ ਐਸਐਸਪੀ ਦੀ ਡਿਊਟੀ ਲਾਈ, ਐਸਐਸਪੀ ਮੈਨੂੰ ਕਹਿੰਦਾ ਜੀ ਕੰਮ ਹੀ ਕੁੱਟ ਖਾਣ ਵਾਲਾ ਕੀਤਾ ਸੀ। ਮੈਂ ਕਿਹਾ ਉਹ ਕੀ ਕੀਤਾ? ਕਹਿੰਦਾ ਜੀ ਉਹਨਾਂ ਦਾ ਕੰਮ ਹੈ ਟੋਲ ਲੈਣਾ, ਦਸ ਰੁਪਈਏ ਪਿੱਛੇ ਉੱਥੇ ਧੀਆਂ ਭੈਣਾਂ ਦੀ ਗਾਲਾਂ ਕੱਢਦੇ ਹੋਏ ਉਹਨਾਂ ਨੇ ਚੰਗਾ ਛੱਡ। ਇਹਨੂੰ ਕਹ ਮੇਰੇ ਨਾਲ ਅੱਖਾਂ 'ਚ ਤਾਂ ਅੱਖਾਂ ਪਾ ਕੇ ਗੱਲ ਕਰੇ। ਵੈਸੇ ਇੱਕ ਸ਼ਰਾਬੀ ਦੀ ਅੱਖਾਂ 'ਚ ਤਾਂ ਕੀ ਅੱਖਾਂ ਪਾਉਣੀਆਂ, ਉਹ ਬੰਦਾ ਸ਼ਊਰ ਤੇ ਆ ਜਾਏ। ਮੈਂ ਹੈਰਾਨ ਹੁੰਦਾ, ਪਤਾ ਨਹੀਂ ਤੁਹਾਡੇ ਇੱਥੇ ਚੱਲਦੇ ਕਿ ਨਹੀਂ। ਉਹ ਖੁੱਡੀਆਂ ਸਾਹਿਬ ਕਹਿੰਦੇ ਆ ਕਿ ਪਹਿਲਾਂ ਇੱਕ ਭਗਵੰਤ ਗਿਆ ਸੀ ਪਾਰਲੀਮੈਂਟ 'ਚ, ਹੁਣ ਤੇਰਾਂ ਭੇਜ ਦਿਓ। ਕਹਿੰਦਾ ਕਿ ਨਹੀਂ ਕਹਿੰਦਾ? ਕਹਿੰਦਾ ਤੇਰਾਂ ਭਗਵੰਤ ਮਾਨ ਭੇਜ ਦਿਓ। ਮੈਂ ਜਦ ਇੱਕ ਗਿਆ ਸੀ ਨਾ, ਉਹਦੇ ਨਾਲ ਦੇ ਐਮਪੀ ਧਰਮਵੀਰ ਗਾਂਧੀ ਖਾਲਸੇ ਉਹਨਾਂ ਨੇ ਕਹਿ ਦਿੱਤਾ ਸੀ ਸਪੀਕਰ ਨੂੰ, ਅਸੀਂ ਨਹੀਂ ਬਹਿ ਸਕਦੇ ਇਹਦੇ ਨਾਲ, ਇੱਥੋਂ ਸ਼ਰਾਬ ਦੀ ਬੋ ਆਉਂਦੀ। ਤੇ ਮੈਂ ਕਿਤੇ ਤੇਰਾਂ ਚਲੇ ਗਏ, ਫਿਰ ਤਾਂ ਅੰਗਰੇਜ਼ੀ ਸ਼ਰਾਬ ਦਾ ਠੇਕਾ ਹੀ ਖੁੱਲੂ ਪਾਰਲੀਮੈਂਟ ਦੇ ਕੰਮ ਦਾ ਕੋਈ ਨਹੀਂ ਹੋਣਾ। ਤੇ ਕਹਿੰਦਾ ਬਾਨਵੇਂ ਹੱਥ ਤੁਸੀਂ ਪਹਿਲਾਂ ਦਿੱਤੇ ਸਾਨੂੰ, ਬਾਨਵੇਂ ਐਮਐਲਏ ਬਣਾਤੇ ਆ, ਕਹਿੰਦਾ ਤੇਰਾਂ ਹੱਥ ਹੋਰ ਦੇ ਦਿਓ। ਮੈਂ ਇੱਕ ਨੌਜਵਾਨ ਦੀ ਵੀਡੀਓ ਵੇਖਣ ਡਿਆ ਸੀ, ਆਹੋ ਕਹਿੰਦਾ ਜਦੋਂ ਬਾਨਵੇਂ ਤੋਂ ਕੁਝ ਨਹੀਂ ਹੋਇਆ ਤੇ ਤੇਰਾਂ ਤੋਂ ਕੀ ਕਰਾਉਣਾ, ਤੁਸੀਂ ਮੱਕੀ ਵੱਢਣੀ ਹੈਗਾ। ਜਦੋਂ ਬਾਨਵੇਂ ਐਮਐਲਏ ਕੱਖ ਨਹੀਂ ਕਰ ਪਾਏ ਤੇ ਭਾਈ ਤੇਰਾਂ ਤੋਂ ਕੀ ਕਰਾਉਣਾ, ਇਸ ਲਈ ਬਚਾ ਲਓ। ਅੱਜ ਪੰਜਾਬ।